ਉਹ ਬਾਬਾ ਕਿਵੇਂ ਬਣਿਆ ਜਾਂਦਾ ਯਾਰ? ਤੇ ਜਦੋਂ ਕੋਈ ਬਣ ਕੇ ਨਵਾਂ ਮਾਰਕੀਟ 'ਚ ਆ ਜਾਂਦਾ ਤੇ ਉਹਦੇ ਲਿੰਕ ਇੰਨੇ ਬਣ ਜਾਂਦੇ ਐ ਕਿ ਜਿਨ੍ਹਾਂ ਨੂੰ ਆਪਾਂ ਸੰਭਾਲਣਾ ਤੇ ਸੋਚਣਾ ਬਹੁਤ ਔਖਾ ਹੁੰਦਾ, ਤੇ ਫੇਰ ਉਹਨਾਂ ਤੇ ਬਲਾਤਕਾਰ ਵਰਗੇ, ਰੇਪ ਵਰਗੇ ਬੜੇ ਸੰਗੀਨ ਦੋਸ਼ ਲੱਗਦੇ ਆ ਮਿੱਤਰੋ। ਪਰ ਇੱਕ ਗੱਲ ਹੈ, ਜੇ ਉਹ ਬਾਬੇ ਜਿਨ੍ਹਾਂ ਕੋਲੇ ਘੱਟੋ ਘੱਟ 500-700 ਤਰ੍ਹਾਂ ਦੀਆਂ ਐਨਕਾਂ, 500-700 ਪੱਗ, 500-700 ਮਫਲਰ, 500-700 ਲੋਈਆਂ ਤੇ 20-20 ਹਜ਼ਾਰ ਦੇ ਬੂਟ, ਜਿੰਨੇ ਕੁ ਮੈਂ ਸਮਝ ਸਕਦਾ, ਜ਼ਿਆਦੇ ਹੋਣ ਤਾਂ ਜ਼ਿਆਦੇ ਹੋਣ, ਤੁਸੀਂ ਦੱਸ ਦਿਓ ਮੇਰੇ ਭਰਾ, ਜਾਣਕਾਰੀ ਤੁਹਾਨੂੰ ਬਾਹਲੀ ਹੋਊਗੀ ਬ੍ਰਾਂਡਾਂ ਦੀ। ਤਾਂ ਉਹ ਬਾਬੇ ਜਦੋਂ ਯਾਰ ਗਿਆਨ ਦੇਣ ਵੱਡੇ ਸਾਰੇ ਪੀੜ੍ਹੇ ਤੇ ਬਹਿ ਕੇ, ਆਹ ਫੋਟੋਆਂ ਤੁਸੀਂ ਨਾਲ ਨਾਲ ਵੇਖ ਰਹੇ ਹੋ, ਤਾਂ ਫੇਰ ਯਾਰ ਉਹ ਫਿਰ ਤਾਂ ਰੱਬ ਹੀ ਰਾਖਾ ਹੈ, ਆਪਾਂ ਇਹ ਕਹਿ ਸਕਦੇ ਹਾਂ। ਇੱਕ ਗੱਲ ਹੈ, ਕੁਦਰਤ ਯਾਰ ਪਤਾ ਨਹੀਂ ਕਿੱਥੇ ਸੁੱਤੀ ਹੈ। ਕੁੜੀ ਹਵਾ ਸਾਰੀ ਉਮਰ ਹੋ ਗਈ, ਸੌਰੀ, ਡਿੱਗਦਿਆਂ ਨੂੰ, ਢਹਿੰਦਿਆਂ ਨੂੰ। ਤੇ ਮੈਂ ਤਾਂ ਕਈ ਵਾਰੀ ਸਾਡੇ ਪਿੰਡ ਸੱਥ 'ਚ ਵੀ ਗੱਲ ਕਰੀ ਹੈ, ਮੈਂ ਆਖਿਆ, ਓਏ ਕੰਜਰ ਦਿਓ, ਬਾਬੇ ਹੀ ਬਣ ਜਾਂਦੇ, ਮੈਂ ਤੁਹਾਡੇ ਅੱਗੇ ਲੱਗ ਜਾਂਦਾ, ਤੁਸੀਂ ਮੇਰੇ ਮਗਰ ਹਲਾ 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 ਕਰੀ ਜਾਂਦੇ। 600-600 ਕਰੋੜ ਦੀ ਜਾਇਦਾਦ ਬਣਾ ਕੇ ਲੋਕ ਬੈਠੇ ਐ। ਇਹਨਾਂ ਦੀ ਮੇਨਟੇਨੈਂਸ ਵੇਖਿਓ ਅੰਦਰ ਵੀ ਕਿੰਨੇ ਬੰਦੇ ਇਹਨਾਂ ਨੇ ਤਨਖਾਹ ਤੇ ਰੱਖੇ ਹੋਏ ਐ। 3-3, 4-4 ਲੱਖ ਇਹਨਾਂ ਨੂੰ ਮਹੀਨੇ ਦਾ ਬਿੱਲ ਹੀ ਆਉਂਦਾ ਬਿਜਲੀ ਦਾ, ਤੇ ਸੈਟਅਪ ਕਿੱਡਾ ਵੱਡਾ ਹੈ। ਉਹ ਪੈਸਾ ਕਿੱਥੋਂ ਆ ਰਿਹਾ ਹੈ? ਜਿਹੜਾ ਤੁਸੀਂ ਲੋਕ ਨੇਕ ਕਮਾਈ ਕਰ ਰਹੇ ਹੋ ਆਪਦੀ, ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਿਧਾਂਤ ਬਖਸ਼ਿਆ ਨਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕਣ ਦਾ, ਨਾ ਤਾਂ ਇਹ ਵੰਡ ਕੇ ਛਕਦੇ ਐ, ਆਪਦੇ ਰੰਗ ਬਰੰਗੀਆਂ ਐਨਕਾਂ, ਰੰਗ ਬਰੰਗੇ ਕੱਪੜੇ, ਬਰਬਰੀ ਦੀਆਂ ਜੈਕਟਾਂ, ਬਰਬਰੀ ਦੇ ਬੂਟ, ਮਤਲਬ ਪਤਾ ਨਹੀਂ ਕਿੰਨੇ ਤਰ੍ਹਾਂ ਦਾ ਸੈਟਅਪ ਲਾ ਕੇ ਤੇ ਫੇਰ ਚੰਗੇ ਕੈਮਰੇ ਲਿਆ ਕੇ ਤੇ ਫੇਰ ਬਾਈ ਜੀ ਸਾਹਮਣੇ ਆਉਣਾ ਹੈ। ਤੇ ਮਾੜੇ ਬੰਦੇ ਦੇ ਊਂ ਹੀ ਪੈਰ ਨਿਕਲ ਜਾਂਦੇ ਆ ਯਾਰ, ਹੈਂ। ਤੇ ਹਾਈ ਫਾਈ ਸਿਕਿਉਰਿਟੀ। ਹੋਰ ਵੇਖੋ, ਲੋਕ ਇਹਨਾਂ ਦੇ ਇੰਨੇ, ਬੰਦੇ ਨੂੰ ਤੁਸੀਂ ਲਾਈਕ ਕਰੋ, ਬੰਦੇ ਦਾ ਸਾਥ ਦਿਓ, ਪਰ ਇੰਨੇ ਵੀ ਕਿਸੇ ਦੇ ਅੰਨ੍ਹੇ ਭਗਤ ਨਾ ਹੋਵੋ ਮਿੱਤਰੋ ਕਿ ਕੱਲ੍ਹ ਨੂੰ ਤੁਹਾਨੂੰ ਗੱਲ ਦੇਣੀ ਆ ਜੇ। ਬੜੇ ਲੋਕ ਆਪਣੀਆਂ ਵੀਡੀਓ ਥੱਲੇ ਵੀ ਕਮੈਂਟ ਕਰਨਗੇ, ਬੜੇ ਲੋਕ ਅੰਨ੍ਹੇ ਭਗਤ ਆ ਯਾਰ। ਕਿਸੇ ਨੇ ਕਦੇ ਸਵਾਲ ਨਹੀਂ ਕਰਿਆ ਕਿ ਭਾਈ ਸਾਹਿਬ, ਤੁਸੀਂ ਵੀ ਜੇਕਰ ਤੁਸੀਂ ਅੱਜ ਤੱਕ ਬਾਬਿਆਂ ਨੂੰ ਨਿੰਦਦੇ ਰਹੇ, ਡੇਰੇਦਾਰਾਂ ਨੂੰ ਨਿੰਦਦੇ ਰਹੇ, ਸਾਡੇ ਪਿੰਡ ਇੱਕ ਡੇਰਾ ਹੈ, ਉਹ ਘੱਟੋ ਘੱਟ 150 ਬੰਦੇ ਨੂੰ, ਪਿੰਡ ਦੇ ਲੋੜਵੰਦ ਨੂੰ 500 ਰੁਪਈਆ ਮਹੀਨੇ ਦੀ ਪੈਨਸ਼ਨ ਦਿੰਦੇ ਹੈ। 150, 200 ਬੰਦੇ ਨੂੰ ਘੱਟੋ ਘੱਟ ਹੈ, ਜਿੰਨਾ ਕੁ ਮੈਨੂੰ ਪਤਾ ਹੈ। ਉਹਨਾਂ ਨੂੰ ਆਪਾਂ ਕਿਵੇਂ ਕਹਿ ਦਿਆਂਗੇ ਡੇਰੇਦਾਰ ਆ ਯਾਰ? ਜਿਹੜੇ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕਰ ਰਹੇ ਹੈ, ਬੱਚਿਆਂ ਦੀਆਂ ਫੀਸਾਂ ਭਰ ਰਹੇ ਹੈ, ਕਿਤਾਬਾਂ ਲੈ ਕੇ ਦੇ ਰਹੇ ਹੈ, ਆਟਾ ਦੇ ਰਹੇ ਹੈ, ਜੇ ਕਿਸੇ ਗਰੀਬ ਦੇ ਹੈ ਨਹੀਂ, ਕਿਸੇ ਦੇ ਤਨ ਤੇ ਕੱਪੜੇ ਹੈ ਨਹੀਂ, ਉਹਨਾਂ ਨੂੰ ਦੇ ਰਹੇ ਹੈ। ਤੇ ਜੇਕਰ ਮੇਰੇ ਵਰਗਾ ਯਾਰ ਵੰਨੋ ਵੰਨੀ ਦੀਆਂ ਲੋਈਆਂ ਲੈ ਕੇ, ਜਿਹੇ ਜਿਹੀ ਪੱਗ ਉਹੇ ਜਿਹੇ ਐਨਕ ਦੇ ਸ਼ੀਸ਼ੇ ਤੇ 5-5 ਹਜ਼ਾਰ ਵਾਲਾ ਐਨਕ ਦਾ ਫਰੇਮ ਤੇ ਰੇਬੌਨ ਦੀਆਂ ਜਾਂ ਹੋਰ ਪਤਾ ਨਹੀਂ ਕਿਹੜੇ ਕਿਹੜੇ ਭਰਾਵਾ ਆਂਹਦੇ ਆ, 40-40 ਹਜ਼ਾਰ ਦੀ ਇੱਕ ਐਨਕ ਹੁੰਦੀ ਹੈ। ਜ਼ਿਆਦੇ ਹੋਵੇ ਤਾਂ ਜ਼ਿਆਦੇ ਹੋਵੇ, ਆਪਾਂ ਨੂੰ ਪਤਾ ਨਹੀਂ ਭਰਾਵੋ, ਸਿੱਧੇ ਬੰਦੇ ਆ ਪਿੰਡਾਂ 'ਚ ਦਿਹਾੜੀ ਕਰਨ ਵਾਲੇ। ਪਰ ਦੋਸਤੋ, ਜੇ ਇਹਨਾਂ ਨੂੰ ਤੁਸੀਂ ਵੀ ਲਾਈਕ ਕਰੋ ਯਾਰ, ਤਾਂ ਫਿਰ ਤਾਂ ਜਿਵੇਂ ਲੋਕ ਆਂਹਦੇ ਆ ਨਾ ਕਿ ਦੁਨੀਆ ਬਹੁਤ ਪੜ੍ਹੀ ਲਿਖੀ ਹੈ ਤੇ ਦੁਨੀਆ ਬਹੁਤ ਅੱਗੇ ਹੈ ਤੇ ਦੁਨੀਆ ਚੰਦਰਮਾ ਤੇ ਪਲਾਟ ਲੈਣ ਨੂੰ ਫਿਰਦੀ ਹੈ। ਪਰ ਜੇ ਤੁਸੀਂ ਇਹੇ ਜਿਹੇ 8-10 ਪੜ੍ਹੇ ਬੰਦਿਆਂ ਦੇ ਪਿੱਛੇ ਲੱਗ ਕੇ, ਉਹਨਾਂ ਦੇ ਪੈਰਾਂ 'ਚ ਬਹਿ ਕੇ, ਉਹਨਾਂ ਦੇ ਮੂੰਹੋਂ ਨਿਕਲੀਆਂ ਗੱਲਾਂ ਨੂੰ ਉਪਦੇਸ਼ ਮੰਨਦੇ ਹੋ, ਫਿਰ ਰੱਬ ਰਾਖਾ ਹੈ। ਫਿਰ ਮੈਂ ਹੱਥ ਜੋੜਦਾ ਤੇ ਬਾਬੇ ਐਂ ਬਣਦੇ ਐ। 600 ਕਰੋੜ ਦੀ ਜਾਇਦਾਦ ਮਿੱਤਰੋ ਐਂ ਤਿਆਰ ਹੁੰਦੀ ਹੈ ਤੇ ਫਿਰ ਇਹਨਾਂ ਨੂੰ ਸਿਕਿਉਰਟੀਆਂ ਮਿਲਦੀਆਂ। 2 ਕੁ ਸਾਲ ਬੜੀ ਅੱਤ ਚੱਕੀ, ਡੇਰੇਦਾਰ ਮਾੜੇ ਆ ਜੀ, ਇਹ ਲਿਫਾਫੇ ਲੈਂਦੇ ਆ ਜੀ, ਜਥੇਦਾਰ ਹਰਪ੍ਰੀਤ ਸਿੰਘ ਹੋਰੀਂ ਲਿਫਾਫੇ ਲੈਂਦੇ ਆ ਭਾਈ। ਤੇ ਹੁਣ ਉਹਨਾਂ ਡੇਰਿਆਂ ਦੇ ਸਟੇਜਾਂ ਤੇ ਜਾ ਕੇ ਆਪ ਕੀਰਤਨ ਕੀਤਾ, ਉਹਨਾਂ ਦੀ ਪੈਰਾਂ 'ਚ ਬੈਠ ਕੇ, ਤੇ ਫਿਰ ਇਹਨਾਂ ਦਾ ਹੀ ਕੰਮ ਹੈ ਵੀ ਕਦੇ ਇਹ ਖੁੱਭਣ ਸ਼ਹਿਰ ਨੂੰ ਲੰਬੀ ਬਣਾਈ ਜਾਂਦੇ ਐ ਤੇ ਕਦੇ ਲੰਬੀ ਨੂੰ ਖੁੱਭਣ ਕਹਿਣ ਲੱਗ ਪਏ। ਇਹਨਾਂ ਨੂੰ ਪਤਾ ਯਾਰ ਵੀ ਲੋਕ ਤਾਂ ਇਹੋ ਜਿਹੇ ਹੈਗੇ, ਰੋਟੀਆਂ ਕਾਰਨ ਪੂਰੇ ਤਾਲ ਐ, ਇਹਨਾਂ ਨੇ ਆਪਣੇ ਮਗਰ ਲੱਗ ਹੀ ਜਾਣਾ। ਤਾਂ ਹੀ ਇਹ ਲੋਕ ਮਿੱਤਰੋ ਤੁਹਾਡੀ ਸੱਚੀ ਸੁੱਚੀ ਕਿਰਤ ਦਾ ਫਾਇਦਾ ਉਠਾਉਂਦੇ ਆ। ਧੰਨਵਾਦ, ਸਤਿ ਸ਼੍ਰੀ ਅਕਾਲ। ਦੱਸਿਓ।